ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਵਿਊਅਰਸ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਨਵੀਂ ਖਬਰ ਲੈ ਕੇ ਆਏ ਹਾਂ ਜੀ ਸਕੂਲੀ ਵਿਦਿਆਰਥੀਆਂ ਦੇ ਲਈ। ਅਗਰ ਤੁਹਾਡੇ ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਜਾਂ ਤੁਸੀਂ ਖੁਦ ਵਿਦਿਆਰਥੀ ਹੋ ਜੀ, ਤਾਂ ਤੁਹਾਡੇ ਲਈ ਜਿਹੜੀ ਇਹ ਖਬਰ ਹੈ ਇਹ ਅਹਿਮ ਹੋ ਸਕਦੀ ਹੈ। ਸੋ ਦੋਸਤੋ, ਵੀਡੀਓ ਪੂਰੀ ਦੇਖਿਓ ਕਿ ਜਿਹੜੀ ਖਬਰ ਹੈ ਤੁਹਾਨੂੰ ਸਹੀ ਤਰੀਕੇ ਨਾਲ ਸਮਝ ਆ ਸਕੇ ਤੇ ਜਿਹੜੀ ਅਸੀਂ ਗੱਲ ਕਹਿਣਾ ਚਾਹ ਰਹੇ ਹਾਂ ਉਹ ਤੁਹਾਨੂੰ ਸਹੀ ਤਰੀਕੇ ਨਾਲ ਪਤਾ ਲੱਗ ਸਕੇ। ਸੋ ਦੋਸਤੋ, ਜਿਹੜੀ ਗਰਮੀ ਹੈ ਉਹ ਬਹੁਤ ਦਿਨੋਂ ਦਿਨ ਬਹੁਤ ਜ਼ਿਆਦਾ ਵੱਧ ਰਹੀ ਹੈ, ਲੂ ਚੱਲਣ ਲੱਗ ਗਈ, ਜਿਹਦੇ ਨਾਲ ਬਹੁਤ ਸਾਰਾ ਜਿਹੜਾ ਹੈਗਾ ਜੀ ਤਾਪਮਾਨ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਵਾਧਾ ਹੋ ਚੁੱਕਿਆ ਹੈ। ਲਗਭਗ ਲਗਭਗ ਜਿਹੜਾ ਤਾਪਮਾਨ ਹੈ ਜੀ ਉਹ ਚਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ, ਜਿਹਦੇ ਨਾਲ ਸਕੂਲੀ ਬੱਚਿਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਦੋਸਤੋ, ਕਈ ਜਗ੍ਹਾ ਤੇ ਅੱਗ ਵੀ ਲੱਗੀ ਹੁੰਦੀ ਹੈ, ਉਹਦੇ ਨਾਲ ਹੋਰ ਵੀ ਗਰਮੈਸ਼ ਜਿਹੜੀ ਉਸ ਖਿੱਤੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸੋ ਹੁਣ ਗੱਲ ਆਉਂਦੀ ਹੈ ਜੀ ਸਕੂਲੀ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ। ਜਿਹੜੀ ਸਕੂਲੀ ਵਿਦਿਆਰਥੀਆਂ ਦੀ ਪੜ੍ਹਾਈ ਹੈ ਜੀ, ਉਹਦੇ ਵਿੱਚ ਵੀ ਇਸ ਚੀਜ਼ ਦਾ ਵਿਘਨ ਪੈ ਰਿਹਾ, ਕਿਉਂਕਿ ਬੱਚਿਆਂ ਨੂੰ ਮੌਸਮ ਬਦਲਣ ਦੇ ਕਾਰਨ ਕਈ ਵਾਰੀ ਕੋਈ ਨਾ ਕੋਈ ਦਿੱਕਤ ਆਉਂਦੀ ਹੈ, ਕੋਈ ਜਿਹੜੀ ਹੈਗੀ ਹੈ ਜੀ ਐਵੇਂ ਦੀ ਤਰੀਕੇ ਦਾ ਜਿਹੜਾ ਉਹਨਾਂ ਦਾ ਹਾਜ਼ਮਾ ਨਹੀਂ ਸਹੀ ਰਹਿੰਦਾ, ਜਾਂ ਜਿਵੇਂ ਮਰਜ਼ੀ ਤੁਸੀਂ ਲਗਾ ਸਕਦੇ ਹੋ ਵੀ ਜਿਹੜੀਆਂ ਮੌਸਮ ਬਦਲਣ ਦੀਆਂ ਦਿੱਕਤਾਂ ਨੇ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਜੀ ਸਕਿਨ ਰਿਲੇਟਡ ਪ੍ਰੋਬਲਮ ਆ, ਉਹ ਆ ਰਹੀਆਂ ਨੇ। ਸੋ ਜਿਹੜੀ ਸਰਕਾਰ ਵੱਲੋਂ ਜਿਹੜਾ ਹੈਗਾ ਜੀ ਇਸ ਵਾਰੀ ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਨੀਸ਼ੀਏਟਿਵ ਲਿਆ ਜਾ ਰਿਹਾ ਕਿ ਇਸ ਵਾਰੀ ਜਿਹੜੀਆਂ ਛੁੱਟੀਆਂ ਨੇ ਉਹ ਜੂਨ ਤੋਂ ਪਹਿਲਾਂ ਹੋਣ ਦੀ ਸੰਭਾਵਨਾ ਹੈ। ਸੋ ਦੋਸਤੋ, ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ ਜੀ, ਜਿਹੜੀ ਛੁੱਟੀਆਂ ਨੇ ਉਹ ਇਸ ਵਾਰੀ ਪੱਚੀ ਮਈ ਤੋਂ ਲੈ ਕੇ ਇੱਕ ਜੂਨ ਦੇ ਵਿਚਾਲੇ ਵਿਚਾਲੇ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਸਕੂਲਾਂ ਦੇ ਵੱਲੋਂ। ਅੱਜ ਹੋ ਰਹੀ ਹੈ ਜੀ ਤੇਰਾਂ ਮਈ, ਕਈ ਸਕੂਲਾਂ ਦੇ ਵਿੱਚ ਹੋ ਸਕਦਾ ਅਗਰ ਗਰਮੀ ਵੱਧ ਗਈ ਤਾਂ ਵੀਹ ਜੂਨ ਜਾਂ ਤੇਈ ਜੂਨ ਤੱਕ ਜਿਹੜੀਆਂ ਛੁੱਟੀਆਂ ਹੈਗੀਆਂ ਨੇ ਜੀ ਛੋਟੇ ਬੱਚਿਆਂ ਨੂੰ ਉਹ ਕਰ ਦਿੱਤੀਆਂ ਜਾਣਗੀਆਂ। ਸੋ ਦੋਸਤੋ, ਜਿਹੜੀ ਖਬਰ ਇਹੀ ਨਿਕਲ ਕੇ ਆ ਰਹੀ ਹੈ ਕਿ ਛੁੱਟੀਆਂ ਕਿੰਨੀਆਂ ਹੋਣਗੀਆਂ। ਛੁੱਟੀਆਂ ਦੇਖੋ ਜਿਹੜੀ ਸਾਰੀ ਜੂਨ ਦੀਆਂ ਨੇ ਜੀ ਉਹ ਤਾਂ ਹੋਣੀ ਹੋਣੀਆਂ ਨੇ, ਤੇ ਉਦੋਂ ਉੱਪਰ ਵੀ ਜੁਲਾਈ ਦਸ ਜੁਲਾਈ ਤੱਕ ਜਿਹੜੀਆਂ ਪੰਦਰਾਂ ਜੁਲਾਈ ਤੱਕ ਛੁੱਟੀਆਂ ਵੱਧ ਚੁੱਕ ਸਕਦੀਆਂ ਨੇ। ਸੋ ਲਗਭਗ ਸਵਾ ਮਹੀਨੇ ਤੋਂ ਲੈ ਕੇ ਪੌਣੇ ਦੋ ਮਹੀਨੇ ਤੱਕ ਜਿਹੜੀ ਸਰਕਾਰ ਖਿੱਚ ਖਿੱਚ ਕੇ ਜਿਹੜੀਆਂ ਛੁੱਟੀਆਂ ਜਵਾਕਾਂ ਦੀਆਂ ਲੈ ਕੇ ਜਾ ਸਕਦੀ ਹੈ। ਇਸ ਕਰਕੇ ਜਿਹੜੀ ਬੱਚਿਆਂ ਦੀ ਪੜ੍ਹਾਈ ਹੈ ਉਹਦਾ ਵੀ ਧਿਆਨ ਰੱਖਿਆ ਜਾਂਦਾ ਸਕੂਲ ਦੁਆਰਾ, ਉਹ ਵੀ ਬੱਚਿਆਂ ਨੂੰ ਜਿਹੜਾ ਕੰਮ ਹੈ ਉਹ ਟਾਈਮ 'ਤੇ ਪਾਉਂਦੇ ਰਹਿੰਦੇ ਨੇ, ਕਿ ਮਾਂ ਬਾਪਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚੇ ਦਾ ਕੰਮ ਢੰਗ ਨਾਲ ਦੇਖਣ ਕਿ ਸੁਚੱਜੇ ਢੰਗ ਨਾਲ ਉਹਨਾਂ ਦੀ ਪੜ੍ਹਾਈ ਹੋ ਸਕੇ ਅਤੇ ਬੱਚੇ ਇੰਜੋਏ ਵੀ ਕਰ ਸਕਣ। ਅਤੇ ਜਿਹੜੇ ਬੱਚੇ ਆਪਣੇ ਨਾਨਕੇ, ਭੂਆ ਦੇ ਘਰੇ, ਮਾਸੀ ਦੇ ਘਰੇ ਜਾਣਾ ਚਾਹੁੰਦੇ ਨੇ, ਉਹ ਜਾ ਸਕਦੇ ਨੇ ਜੀ ਵਧੀਆ ਟਾਈਮ ਦੇ ਲਈ, ਕਿਉਂਕਿ ਜਿਹੜੀਆਂ ਛੁੱਟੀਆਂ ਨੇ ਜੀ ਉਹ ਇਸ ਵਾਰੀ ਭਰਪੂਰ ਮਿਲਣਗੀਆਂ, ਕਿਉਂਕਿ ਗਰਮੀ ਜਿਹੜੇ ਹੈਗੇ ਜੀ ਬਹੁਤ ਵੱਧ ਰਹੀ ਹੈ ਅਤੇ ਜਿਹੜੀਆਂ ਛੁੱਟੀਆਂ ਜ਼ਿਆਦਾ ਹੋਣ ਦੇ ਪੂਰੇ ਪੂਰੇ ਚਾਂਸਸ ਨੇ। ਛੁੱਟੀਆਂ ਨੋਰਮਲ ਤਰੀਕਾਂ ਨਾਲੋਂ ਪਹਿਲਾਂ ਹੋਣਗੀਆਂ, ਇਹ ਪੱਕਾ ਹੈ, ਅਤੇ ਜਿਹੜੀ ਨੋਰਮਲ ਤਰੀਕਾਂ ਨੇ ਉਦੋਂ ਲੇਟ ਸਕੂਲ ਲੱਗਣਗੇ। ਮੰਨ ਲਓ ਲਗਭਗ ਇੱਕ ਜੂਨ ਤੋਂ ਪਹਿਲਾਂ ਛੁੱਟੀਆਂ ਹੋਣਗੀਆਂ ਜੀ, ਬੇਸ਼ੱਕ ਉਹ ਬਾਈ ਮਈ ਨੂੰ ਹੋ ਜਾਣ, ਪੱਚੀ ਨੂੰ ਹੋ ਜਾਣ, ਅਠਾਈ ਮਈ ਨੂੰ ਹੋ ਜਾਣ, ਅਤੇ ਜਿਹੜਾ ਦੋ ਚਾਰ ਦਿਨ ਦਾ ਕੋਈ ਫਰਕ ਨਹੀਂ ਹੈਗਾ।
ਅਤੇ ਜਿਹੜੀਆਂ ਸਕੂਲ ਲੱਗਣ ਦੀਆਂ ਮਿਤੀਆਂ ਨੇ, ਉਹ ਲਗਭਗ ਜਿਹੜੀਆਂ ਹੁੰਦੀਆਂ ਨੇ ਜੀ ਇੱਕ ਜੁਲਾਈ ਹੁੰਦੀ ਹੈ ਜ਼ਿਆਦਾਤਰ, ਉਹ ਦਸ ਜੁਲਾਈ ਤੋਂ ਲੈ ਕੇ ਬਾਰਾਂ ਪੰਦਰਾਂ ਜੁਲਾਈ ਤੱਕ ਜਿਹੜਾ ਸਕੂਲ ਨੂੰ ਓਪਨ ਹੋਣ ਦੀਆਂ ਤਰੀਕਾਂ ਨੇ ਜਾ ਸਕਦੀਆਂ ਨੇ। ਬੱਚਿਆਂ ਦਾ ਧਿਆਨ ਰੱਖੋ ਜੀ, ਮੌਸਮ ਬਦਲਣ ਦੇ ਕਾਰਨ ਜਿਹੜੀਆਂ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਕਈ ਵਾਰੀ ਪ੍ਰਬੰਧ ਵੀ ਨਹੀਂ ਹੁੰਦੇ। ਤਾਂ ਲਾ ਲਓ ਸਕੂਲਾਂ ਦੇ ਵਿੱਚ ਪ੍ਰਬੰਧ ਨੇ, ਘਰ ਦੇ ਵਿੱਚ ਪ੍ਰਬੰਧ ਨੇ, ਪਰ ਜਾਣ ਲੱਗੇ ਬੱਸਾਂ ਦੇ ਵਿੱਚ ਕਈ ਵਾਰੀ ਓਨਾ ਜਿਹੜਾ ਹੈਗਾ ਜੀ ਮਾਹੌਲ ਨਹੀਂ ਬਣ ਪਾਉਂਦਾ। ਸੋ ਦੋਸਤੋ, ਜਿਹੜੀ ਗੱਲ ਹੈ ਜੀ ਉਹ ਇਹੀ ਹੈ ਕਿ ਜਿਹੜੀਆਂ ਛੁੱਟੀਆਂ ਨੇ ਉਹ ਛੇਤੀ ਹੋਣਗੀਆਂ। ਅਗਰ ਤੁਹਾਡੇ ਕਿਸੇ ਸਕੂਲ ਦੇ ਵਿੱਚ ਛੁੱਟੀਆਂ ਦਾ ਕੋਈ ਐਲਾਨ ਕਰਿਆ ਗਿਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਅਗਰ ਕੋਈ ਹੋਰ ਤੁਹਾਨੂੰ ਕੋਈ ਖਬਰ ਪਤਾ ਚੱਲਦੀ ਛੁੱਟੀਆਂ ਨੂੰ ਰਿਲੇਟਡ, ਤਾਂ ਜਿਹੜੇ ਸਾਡੇ ਵਿਊਅਰਸ ਨੇ ਉਹ ਸਾਨੂੰ ਹਮੇਸ਼ਾ ਹੀ ਕਮੈਂਟਾਂ ਦੇ ਵਿੱਚ ਖਬਰਾਂ ਦਿੰਦੇ ਰਹਿੰਦੇ ਨੇ ਅਤੇ ਅਸੀਂ ਉਹਨਾਂ ਦਾ ਕਮੈਂਟ 'ਤੇ ਜਿਹੜਾ ਮੈਂਸ਼ਨ ਵੀ ਕਰਦੇ ਹਾਂ ਕਿ ਫਲਾਣੇ ਭਾਈ ਨੇ ਸਾਨੂੰ ਇਹ ਕਮੈਂਟ ਦੱਸਿਆ। ਸੋ ਅਗਰ ਪੈਨਸ਼ਨ ਬਾਰੇ ਜਾਣਕਾਰੀ ਲੈਣੀ ਹੈ, ਆਯੁਸ਼ਮਾਨ ਕਾਰਡ ਬਾਰੇ ਜਾਣਕਾਰੀ ਲੈਣੀ ਹੈ, ਪੰਦਰਾਂ ਹਜ਼ਾਰ ਰੁਪਈਆ ਮਸ਼ੀਨ ਦਾ ਕਿਵੇਂ ਲੈ ਸਕਦੇ ਹੋ ਸਿਲਾਈ ਮਸ਼ੀਨ ਦੇ ਲਈ, ਠੀਕ ਹੈ ਜੀ, ਅਤੇ ਮੋਦੀ ਵਾਲੇ ਪੈਸੇ ਅਗਰ ਰੁਕੇ ਹੋਏ ਨੂੰ ਕਿਵੇਂ ਚਾਲੂ ਕਰਾ ਸਕਦੇ ਹੋ, ਸਾਡੇ ਦੁਕਾਨ ਦੇ ਗਰੁੱਪ ਨਾਲ ਜੁੜੋ ਜੀ। ਅਤੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਸਾਡੀ ਦੁਕਾਨ ਦਾ ਗਰੁੱਪ ਦਿੱਤਾ ਹੋਇਆ, ਇੱਕ ਕਲਿੱਕ ਕਰਕੇ ਤੁਸੀਂ ਜੁੜ ਸਕਦੇ ਹੋ। ਤੁਹਾਡੀ ਅੱਜ ਦੀ ਸ਼ਾਮ ਬਹੁਤ ਵਧੀਆ ਜਾਵੇ। ਧੰਨਵਾਦ।